ਰਵਨੀਤ ਬਿੱਟੂ ਜੀ ਨੂੰ ਆਪਾਂ ਵਧੀਆ ਬਹੁਮਤ ਨਾਲ, ਚੰਗੀਆਂ ਵੋਟਾਂ ਨਾਲ ਜਿਤਾ ਕੇ ਭੇਜਣਾ, ਫੇਰ ਹੀ ਉੱਥੇ ਪਤਾ ਲੱਗੇਗਾ ਵੀ ਲੁਧਿਆਣੇ ਦਾ ਕੈਂਡੀਡੇਟ ਸਾਡਾ ਐਮਪੀ ਆਇਆ ਜਿਹੜਾ ਸਭ ਤੋਂ ਵੱਧ ਗਿਣਤੀ ਨਾਲ ਜਿੱਤ ਹਾਸਲ ਕਰਕੇ ਪਹੁੰਚਿਆ। ਸਾਡੇ ਵਿੱਚ ਮੰਡਲ ਪ੍ਰਧਾਨ ਗੌਰਵ ਗੌਰਵ ਜੀ ਪਹੁੰਚੇ ਹੋਏ ਨੇ।
ਬੋਲੋ ਰਾਮ।
प्रभु से लगन लगाए जा, नैया तेरी राम हवाले, लहर लहर हरी आ।
ਉਹਨਾਂ ਦੇ ਉੱਤੇ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਆਰੋਪ ਨਹੀਂ ਲੱਗਿਆ ਕਿ ਜਿਹਦੇ ਨਾਲ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ, ਔਰ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਆਪਣਾ ਇੱਥੋਂ ਉਮੀਦਵਾਰ ਬਣਾ ਕੇ ਜਿੱਥੇ ਸਾਰੇ ਕਾਰਜਕਰਤਾਵਾਂ ਦਾ ਹੌਸਲਾ ਵਧਾਇਆ, ਉੱਥੇ ਹੀ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਲੁਧਿਆਣੇ ਦੀ ਸੀਟ ਭਾਰੀ ਬਹੁਮਤ ਤੋਂ ਜਿੱਤ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਝੋਲੀ 'ਚ ਪਾਉਣਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਦੋਂ ਬਿੱਟੂ ਜੀ ਇੱਥੋਂ ਜਿੱਤ ਕੇ ਜਾਣ ਤੇ ਮੋਦੀ ਕੈਬਨਿਟ ਦਾ ਇਹ ਹਿੱਸਾ ਵੀ ਬਣਨ, ਤਾਂ ਜੋ ਲੁਧਿਆਣੇ ਨੂੰ ਨੁਮਾਇੰਦਗੀ ਮਿਲ ਸਕੇ ਪਾਰਲੀਮੈਂਟ ਦੇ ਵਿੱਚ ਔਰ ਇੱਥੇ ਦੇ ਜਿਹੜੇ ਵਿਕਾਸ ਦੇ ਕੰਮ ਨੇ ਹੋਰ ਤੇਜ਼ੀ ਨਾਲ ਹੋ ਸਕਣ। ਮੇਰਾ ਇਹ
ਇੰਨੀਆਂ ਇੱਕ ਸੌ ਪਚੱਤਰ ਸਕੀਮ ਜਿਹੜੀਆਂ ਆਪਣੀਆਂ ਇੱਥੇ ਆਈਆਂ ਹੋਈਆਂ ਨੇ, ਫਿਰ ਵੀ ਚਾਰ ਹੀ ਇੱਥੇ ਇੰਪਲੀਮੈਂਟ ਹੋ ਪਾ ਰਹੀਆਂ ਔਰ ਅਸੀਂ ਚਾਹੁੰਦੇ ਹਾਂ ਉਹ ਸਾਰੀ ਦੀ ਸਾਰੀਆਂ ਸਕੀਮਸ ਪੰਜਾਬ ਦੇ ਵਿੱਚ ਆਉਣ, ਕਿਉਂਕਿ ਪੰਜਾਬ ਦੇ ਹਿੱਤ ਲਈ ਰੋਜ਼ਗਾਰ, ਐਜੂਕੇਸ਼ਨ ਔਰ ਸੇਫਟੀ ਹੀ ਹੈ ਜਿਹੜੀ ਆਪਣੀ ਪੰਜਾਬ ਨੂੰ ਅੱਗੇ ਵਧਾ ਸਕਦੀ ਹੈ।
ਜੋ ਕੁਰਸੀਆਂ ਤੇ ਇੰਨੀ ਗਰਮੀ 'ਚ ਤੁਸੀਂ ਇਹ ਪ੍ਰੋਗਰਾਮ ਰੱਖਿਆ, ਪਰ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵੀ ਕਿਤੇ, ਕਿਉਂਕਿ ਪੱਖੇ ਜ਼ਰੂਰ ਹੋਣੇ ਚਾਹੀਦੇ ਸੀ, ਪਰ ਜ਼ਿਆਦਾ ਟਾਈਮ ਨਹੀਂ ਲੈਣਾ। ਇਸ ਵੇਲੇ ਗੱਲ ਸਿਰਫ ਇਹ ਆ, ਮੈਂ ਤਾਂ ਆਪ ਦਸ ਦਿਨ ਪਹਿਲਾਂ ਬੀਜੇਪੀ ਚ ਆਇਆ। ਕਿਉਂ ਆਇਆ, ਉਹਦਾ ਇੱਕੋ ਹੀ ਕਾਰਨ ਆ, ਸਾਰੇ ਲੋਕਾਂ ਨੇ ਕਾਂਗਰਸ 'ਚ ਮੈਂ ਸੀ ਕਾਂਗਰਸ ਦੇਖ ਲਈ, ਜਿਹਨੇ ਅਕਾਲੀ ਦਲ ਸੀ ਜਿਹੜਾ ਉਹਨੇ ਅਕਾਲੀ ਦਲ ਦੇਖ ਲਿਆ, ਜਿਹਨੇ ਆਮ ਆਦਮੀ ਦਾ ਨਜ਼ਾਰਾ ਲੈਣਾ ਸੀ ਉਹਨੇ ਨਜ਼ਾਰਾ ਆਮ ਆਦਮੀ ਦਾ ਲੈ ਲਿਆ। ਤੇ ਹੁਣ ਇੱਕੋ ਪਾਰਟੀ ਆ ਜਿਹੜੀ ਪੰਜਾਬ 'ਚ, ਕਿਹੜੀ ਪਾਰਟੀ ਆ ਜਿਹੜੀ ਅਜਮਾਈ ਨਹੀਂ ਹਜੇ, ਦੱਸੋ ਜੀ? ਬੀਜੇਪੀ ਇੱਕੋ ਇੱਕ ਪਾਰਟੀ ਆ ਤੇ ਜਿਹਨੇ ਇਹ ਫੈਸਲਾ ਪਹਿਲੀ ਵਾਰ ਕੀਤਾ ਬੀਜੇਪੀ ਪੰਜਾਬ ਤੇ ਸਾਡੇ ਵਰਗਿਆਂ ਦੇ ਕਹਿਣ ਤੇ ਜ਼ੋਰ ਲਾ ਕੇ ਵੀ ਜੋ ਬਾਕੀ ਸੂਬਿਆਂ 'ਚ ਹੋ ਰਿਹਾ, ਡਬਲ ਇੰਜਨ ਦੀਆਂ ਸਰਕਾਰਾਂ ਚੱਲ ਰਹੀਆਂ, ਤੇ ਸਾਡੇ ਨਾਲ ਕਿਉਂ ਧੱਕਾ ਕਰਦੇ ਹੋ?
ਭਾਰਤੀ ਜਨਤਾ ਪਾਰਟੀ।
ਧੱਕਾ ਕੀ ਮਤਲਬ ਵੀ ਬੀਜੇਪੀ ਨੂੰ ਉਰੇ ਕਿਉਂ ਨਹੀਂ ਲੜਾਉਂਦੇ ਜੀ ਤੁਸੀਂ? ਰਾਜ ਨਕਲੀ ਸੰਗੋਵਾਲ ਦੇ ਤੋਂ ਅਸਲੀ ਸੰਗੋਵਾਲ ਵਰਗੇ ਤੁਹਾਡੇ ਸਾਰੇ ਮੂਹਰੇ ਬੈਠੇ ਹੋਣਗੇ। ਤੇ ਇਸ ਕਰਕੇ ਤੁਸੀਂ ਬਹੁਤ ਵਧੀਆ ਟੀਮ ਆ। ਜੇ ਸਾਤੋਂ ਕੋਈ ਕਮੀ ਰਹਿ ਗਈ, ਕਈ ਵਾਰ ਇਲੈਕਸ਼ਨਾਂ 'ਚ ਕਈ ਬੰਦੇ ਇਗਨੋਰ ਹੋ ਜਾਂਦੇ ਆ, ਪਿੱਛੇ ਰਹਿ ਜਾਂਦੇ ਆ। ਪੁਰਾਣੇ ਬੀਜੇਪੀ ਵਾਲੇ, ਅਸੀਂ ਤਾਂ ਨਵੇਂ ਆ ਹਜੇ, ਕਈ ਗੱਲਾਂ ਨਹੀਂ ਸਾਨੂੰ ਕਈ ਵਾਰ ਪਤਾ ਜਿਹੜੀਆਂ ਕਿ ਅੱਗੇ ਜੋ ਸਾਰੇ ਦੇਸ਼ 'ਚ ਕਰ ਰਹੇ ਆ, ਉਹ ਪੰਜਾਬ ਕਿਉਂ ਵਾਂਝਾ ਰਵੇ? ਆਪਾਂ ਆਮ ਆਦਮੀ ਪਰ ਪਾ ਕੇ ਦੇਖ ਲਈ, ਅਕਾਲੀ ਦੇਖ ਲਈ, ਕਾਂਗਰਸ ਦੇਖ ਲਈ, ਇੱਕ ਕਮਲ ਦਾ ਫੁੱਲ ਜਿਹੜਾ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਤੇ ਉਹ ਸਿੱਧੀ ਵੋਟ ਮੋਦੀ ਸਾਹਿਬ ਨੂੰ ਪਵੇ। ਤੇ ਜਿਹੜਾ ਕਿਉਂਕਿ ਭਾਖੜਾ ਜਿਵੇਂ ਕਹਿੰਦੇ ਆ ਨਾ ਪਾਣੀ, ਸਾਰਾ ਕੁਝ ਤਾਂ ਮੋਦੀ ਸਾਹਿਬ ਕੋਲ ਆ, ਉੱਥੇ ਸਰਕਾਰ ਉਹਨਾਂ ਦੀ ਬਣੀ ਪਈ ਆ। ਤੇ ਆਪਾਂ ਪੰਜਾਬ ਵਾਲੇ ਵੀ ਉਹ 'ਚ ਯੋਗਦਾਨ ਪਾ ਕੇ, ਆਪਾਂ ਵੀ ਉਸ ਯੱਗ 'ਚ ਯੋਗਦਾਨ ਪਾ ਕੇ ਫਾਇਦਾ ਲੈ ਲਈਏ, ਡਿਵੈਲਪਮੈਂਟ ਕਰਵਾ ਲਈਏ, ਨੌਕਰੀਆਂ ਉਰੇ ਇੰਡਸਟਰੀ ਆਊਗੀ, ਕਾਰਖਾਨੇ ਆਉਣਗੀਆਂ, ਨੌਕਰੀਆਂ ਮਿਲਣਗੀਆਂ, ਰੋਜ਼ਗਾਰ ਚੱਲੂਗਾ, ਵਪਾਰੀਆਂ ਦਾ ਕੰਮ ਚੱਲੂਗਾ। ਵਧੀਆ ਇੱਥੇ ਇਨਫਰਾਸਟ੍ਰਕਚਰ, ਚਾਹੇ ਉਹ ਸੜਕਾਂ ਦਾ ਹੋਏ, ਚਾਹੇ ਉਹ ਏਅਰਪੋਰਟਾਂ ਦਾ ਹੋਵੇ, ਚਾਹੇ ਰੇਲਵੇ ਸਟੇਸ਼ਨ ਦਾ ਹੋਵੇ, ਹੱਥ ਤਾਂ ਉਹਨਾਂ ਦੇ ਆ ਸਾਰਾ ਕੁਝ। ਤੇ ਜੇ ਆਪਾਂ ਬੀਜੇਪੀ ਨੂੰ ਆਪਾਂ ਪਰੇ ਰੱਖਾਂਗੇ ਤਾਂ ਮੈਂ ਸਮਝਦਾ ਫਿਰ ਬਹੁਤ ਚੀਜ਼ਾਂ ਹੈ ਜਿਹੜੀਆਂ, ਕਿਉਂਕਿ ਉਰੇ ਦੇ ਲੀਡਰ ਜਾਣ ਕੇ ਉਹਨਾਂ ਨਾਲ ਪੰਗਾ ਪਾ ਕੇ ਰੱਖਦੇ ਆ। ਆਮ ਆਦਮੀ ਦਾ ਜਦੋਂ ਸੀਐਮ ਬਣ ਜਾਂਦਾ ਜਾਂ ਕਾਂਗਰਸ ਦਾ ਸੀਐਮ ਬਣ ਜਾਂਦਾ, ਉਹਨਾਂ ਨੂੰ ਤਾਂ ਜਦੋਂ ਅੱਜ ਜੇ ਉਹ ਉਦੋਂ ਹੀ ਫਿਰੋਜ਼ਪੁਰ ਪਹੁੰਚੇ ਹੁੰਦੇ ਤਾਂ ਕਰਜ਼ੇ ਕੁਰਜ਼ੇ ਸਾਡੇ ਲਏ ਹੁੰਦੇ। ਜੇ ਅਸੀਂ ਕਿਸਾਨਾਂ ਦਾ ਕਰਜ਼ਾ ਖਤਮ ਕਰਵਾਉਣਾ, ਪੰਜਾਬ ਦਾ ਕਰਜ਼ਾ ਖਤਮ ਕਰਾਉਣਾ, ਕਿਸਾਨਾਂ ਦੀਆਂ ਪੈਨਸ਼ਨਾਂ ਲਵਾਉਣੀਆਂ, ਜਿਹੜੀ ਗੱਲ ਹੋ ਰਹੀ ਆ, ਤੇ ਉਹ ਤਾਂ ਕੌਣ ਲਾ ਸਕਦਾ? ਤੇ ਅਸੀਂ ਜਦੋਂ ਉਰਿਓਂ ਐਮਪੀ ਤੇਰਾਂ ਦੇ ਤੇਰਾਂ ਬੀਜੇਪੀ ਦੇ ਬਣ ਕੇ ਜਾਵਾਂਗੇ, ਤੁਹਾਨੂੰ ਲੱਗਦਾ ਵੀ ਅਸੀਂ ਕਿਸਾਨ ਨੂੰ ਕਿਸੇ ਧਰਨੇ ਤੇ ਬਹਿਣ ਦੇ ਦਾਂਗੇ? ਅਸੀਂ ਰੈੱਡ ਕਾਰਪੇਟ ਵਿਛਾ ਕੇ ਉੱਥੇ ਬੈਠਾਂਗੇ। ਹਰ ਚੀਜ਼ ਆ ਜਿਹੜੀ ਕਿਸਾਨ ਤੋਂ ਲੈ ਕੇ ਮਜ਼ਦੂਰ ਤੱਕ, ਉਹ ਅਸੀਂ ਲੈ ਕੇ ਆਵਾਂਗੇ। ਸਾਡੀ ਜ਼ਿੰਮੇਵਾਰੀ ਹੋਏਗੀ ਜੋ ਸਾਨੂੰ ਬੀਜੇਪੀ ਨੇ ਵਿਸ਼ਵਾਸ ਦਿਵਾ ਕੇ, ਇਸੇ ਕਰਕੇ ਅਸੀਂ ਜਾ ਕੇ ਜੁਆਇਨ ਕੀਤੀ ਆ, ਸਿਰਫ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਲਈ।
ਸਰ।